ਲਓ ਜੀ, ਦੂਸਰੀ ਵਾਰ ਪਹੁੰਚ ਚੁੱਕੇ ਆਂਗੇ ਆਪਾਂ ਸਕੂਟਰੀਆਂ ਦੀ ਫੈਕਟਰੀ ਦੇ ਵਿੱਚ, ਜਿੱਥੇ ਤੁਹਾਨੂੰ ਇਲੈਕਟ੍ਰਿਕ ਸਕੂਟਰੀਆਂ ਸਿਰਫ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਰਹੀਆਂ ਨੇ। ਸਕੂਟਰੀਆਂ ਦੀ ਕਿਸੇ ਵੀ ਤਰ੍ਹਾਂ ਦੀ ਅਸੈਸਰੀ ਲੈਣੀ ਆ ਤਾਂ ਵੀ ਤੁਹਾਨੂੰ ਬਹੁਤ ਥੋਕ ਰੇਟਾਂ ਦੇ ਉੱਪਰ ਮਿਲ ਜੂ। ਚਾਰਜਰ ਲੈਣਾ ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਦਾ, ਇਹਨਾਂ ਲਵੇ ਪੰਜ ਸੌ ਰੁਪਏ ਦਾ। ਬੈਟਰੀ ਲੈਣੀ ਹੈ ਤੁਸੀਂ ਮਾਰਕੀਟ 'ਚ ਪੱਚੀ ਸੌ ਰੁਪਏ ਦੀ, ਇਹਨਾਂ ਲਵੇ ਅਠਾਰਾਂ ਸੌ ਰੁਪਏ ਦੀ। ਸਾਰੀ ਅਸੈਸਰੀ ਮਿਲ ਜੂ। ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਦੀ ਸਕੂਟਰੀ ਸ਼ੁਰੂ ਹੋ ਜਾਂਦੀ ਆ। ਪੂਰਾ ਟੌਪ ਵਾਲਾ ਮਾਡਲ ਲੈਣਾ ਮਾਰਕੀਟ ਦੇ ਵਿੱਚ ਲੈਣ ਜਾਓਗੇ ਸੱਤਰ ਸੱਠ ਹਜ਼ਾਰ ਦਾ ਮਿਲੂਗਾ। ਇਹਨਾਂ ਲਵੇ ਲੈਣਾਗਾ ਪੂਰਾ ਟੌਪ ਵਾਲਾ ਮਾਡਲ ਸਿਰਫ ਪੈਂਤੀ ਹਜ਼ਾਰ ਰੁਪਏ ਦਾ ਮਿਲ ਜੂਗਾ ਤੁਹਾਨੂੰ ਟੌਪ ਵਾਲਾ ਮਾਡਲ। ਗੱਲਬਾਤ ਕਰਦੇ ਹਾਂ ਕੀ ਇਹਨਾਂ ਨੇ ਆਪਣੀ ਸਕੂਟਰੀਆਂ ਦੇ ਵਿੱਚ ਬਦਲਾਅ ਲਿਆਂਦੇ ਨੇ, ਕਿਹੜੇ ਕਿਹੜੇ ਇਹਨਾਂ ਲਵੇ ਮਾਡਲ ਮਿਲਦੇ ਨੇ, ਸਾਰੀ ਗੱਲਬਾਤ ਆਪਾਂ ਸਰਦਾਰ ਸਾਹਿਬ ਨਾਲ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ, ਮੋਸਟ welcome ਜੀ।
ਹਾਂਜੀ, ਤੇ ਵੀਰੇ ਆਪਾਂ ਅੱਜ ਕਿੱਥੇ ਖੜੇ ਆਂਗੇ ਦੱਸੋ ਇੱਕ ਵਾਰ।
ਹਾਂਜੀ ਵੀਰੇ, ਆਪਾਂ ਲਹਿਰਾ ਗਾਗਾ ਖੜੇ ਆਂ ਜੀ।
ਹਾਂਜੀ
ਇਹ ਵਾਜ਼ ਜਿਹੜਾ ਤੁਸੀਂ ਆਮ ਮਾਰਕੀਟ ਦੇ ਵਿੱਚ ਚੱਲਦਾ ਹਰੇਕ ਜਗ੍ਹਾ ਤੇ, ਹਰੇਕ ਸ਼ਹਿਰ ਪਿੰਡ ਸਾਡਾ ਸਬ ਡੀਲਰ ਹੈਗਾ।
ਹਾਂਜੀ, ਇੱਕ ਬ੍ਰਾਂਡ ਬਣ ਗਿਆ ਵੀਰੇ ਇਹ ਤਾਂ ਬਹੁਤ ਹੁਣ ਬਹੁਤ ਵੱਡਾ।
ਮੈਂ ਕਹਿੰਦਾ ਜਿੱਥੇ ਵੀ ਦੇਖੋਗੇ, ਦੇਖੋ ਮੈਂ ਨਹੀਂ ਕਹਿੰਦਾ ਕਿਸੇ ਦੀ ਵੀ ਹੋਰ ਚੱਲ ਨਹੀਂ ਰਹੇ, ਪਰ ਬਟ ਵਾਜ਼ ਤੁਹਾਨੂੰ ਜ਼ਿਆਦਾ ਦਿਸੇਗਾ ਰੋਡ ਦੇ ਉੱਪਰ ਚੱਲਦਾ, ਠੀਕ ਹੈ ਜੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਹ ਹੈਗੀ ਹੈ ਆਪਣੀ ਮੈਨੂਫੈਕਚਰਿੰਗ, ਜਿੱਥੇ ਅਸੀਂ ਮੈਨੂਫੈਕਚਰਿੰਗ ਕਰਦੇ ਹਾਂ।
ਮੈਨੂਫੈਕਚਰਿੰਗ, ਠੀਕ ਆ।
ਆਜੋ ਤੁਹਾਨੂੰ ਮੈਂ ਦਿਖਾਉਣਾ, ਚਾਸੀਆਂ ਵਗੈਰਾ ਇਹ ਤਿਆਰ ਹੋਏ ਖੜੇ ਆ ਜੀ ਸਾਰੇ।
ਹੂੰ, ਹਾਂ,
ਇਹ ਜਿਵੇਂ ਸਬ ਡੀਲਰਾਂ ਨੂੰ ਭੇਜਣੇ ਆ ਆਪਾਂ, ਜਿਸ ਤਰ੍ਹਾਂ ਅਗਲੇ ਦਾ ਆਰਡਰ ਆਈ ਜਾਂਦਾ ਉਸ ਤਰ੍ਹਾਂ ਆਪਾਂ ਭੇਜੀ ਜਾਂਦੇ ਆ।
ਹੂੰ, ਠੀਕ ਹੈ ਠੀਕ ਹੈ ਠੀਕ ਹੈ।
ਇਹ ਹੈਗੀਆਂ ਜੀ ਭਾਜੀ ਚਾਸੀਆਂ ਆਪਣੀਆਂ।
ਹਾਂ,
ਨਹੀਂ ਕਹਿ ਦਿੰਦਾ ਆ ਅਗਲਾ ਵੀ ਚਾਸੀ ਮਜ਼ਬੂਤ ਆ, ਮੈਂ ਤੁਹਾਨੂੰ ਦਿਖਾਉਣਾ ਆਪ, ਤੁਸੀਂ ਵੀਡੀਓ 'ਚ ਦੇਖੋ।
ਆ ਜਾਓ ਵੀਰੇ, ਆਪਾਂ ਚੈੱਕ ਕਰਕੇ ਦੇਖਦੇ ਇਹਨੂੰ, ਆ ਜਾ ਫਿਰ ਛੱਡ ਕੇ ਦੇਖੀਏ।
ਹਾਂਜੀ ਹਾਂ, ਦੇਖੋ ਆਹ ਚਾਸੀ ਹੈ ਭਾਜੀ, ਆਹ ਇਹ ਚਾਸੀ ਆ ਵੀਰੇ।
ਆਈ ਵੀਰੇ ਮੜਾ ਜਾ, ਲਓ ਵੀ ਕਰਾਂ ਕਰੀਏ ਚੈੱਕ। ਹੂੰ
ਤੁਸੀਂ ਇਹਦੇ ਉੱਤੇ ਐ ਮੰਨ ਲਓ, ਦੇਖੋ ਉਹ ਹੈਵੀ ਦੇਖੋ, ਤੁਸੀਂ ਆਪ ਦੇਖ ਸਕਦੇ ਹੋ।
ਹੂੰ, ਹਾਂ,
ਜੇ ਕਿਸੇ ਦੀ ਇਦੂ ਹੈਵੀ ਲੱਗਦੀ ਆ ਤੁਹਾਨੂੰ, ਆਪਾਂ ਨੂੰ ਜੋ ਕਹੋਗੇ ਆਪਾਂ ਮੰਨਣ ਯੋਗ ਆ ਤੁਹਾਡੀ ਗੱਲ ਜੀ।
ਠੀਕ ਹੈ, ਪੂਰੀ ਮਜ਼ਬੂਤ ਆ। ਆਈ ਵੀਰੇ ਮੜਾ ਜਾ, ਠੀਕ ਆ।
ਆਓ ਲਾਡੀ,
ਕੋਈ ਬਿੰਗਬਾਲ ਨਾ ਪੈਂਦਾ ਹੋਵੇ ਚਾਸੀ ਦੇ ਵਿੱਚ, ਆਪਾਂ ਚੈੱਕ ਕਰ ਲੈਣਾ।
ਮੈਂ ਕਹਿੰਦਾ ਤੁਸੀਂ ਤਿੰਨ ਜਣੇ ਬੈਠੋ,
ਐ ਵਗਾ ਕੇ ਮਾਰ ਬਈ, ਵਗਾ ਕੇ ਮਾਰ।
ਲਓ ਇਹ ਨੂੰ ਛੱਡੋ ਤੁਸੀਂ, ਇਹਦਾ ਮਿੱਟੀ ਆ ਰੋਡ ਤੇ ਲੈ ਜਾਓ, ਜੇ ਬੈਂਡ ਹੋ ਗਈ ਆਪਣੀ ਹੈ, ਆਪਾਂ ਤੁਹਾਡੇ ਜੋ ਕਹੋਗੇ ਉਹੀ ਕਰਾਂਗੇ।
ਠੀਕ ਆ। ਹਾਂ, ਅੱਛਾ, ਲੈ ਵੀ ਮਿੱਤਰ, ਚਾਸੀ ਯਾਨੀ ਕਿ ਪੂਰੀ ਮਜ਼ਬੂਤ ਆ, ਚਾਹੇ ਜਿਵੇਂ ਮਰਜ਼ੀ ਬਾਈ ਕਹਿੰਦਾ ਇਹਨੂੰ ਭਗਾ ਕੇ ਮਾਰੋ, ਇਹ
ਹੋਰ ਦੱਸੋ ਜੀ। ਚਾ ਇਹ ਚਾਸੀ ਹੈਗੀ ਹੈ ਭਾਜੀ, ਇਹ ਚਾਸੀ ਹੈਗੀ ਹੈ।
ਕੋਈ ਫਰਕ ਨਹੀਂ ਪੈਂਦਾ।
ਜਿਵੇਂ ਹੁਣ ਆਪਣੇ ਸਬ ਡੀਲਰ ਨੇ ਜਾਂ ਕੋਈ ਨਵਾਂ ਮੁੰਡਾ ਜੁੜਨਾ ਚਾਹੁੰਦਾ ਹੈ, ਹਨਾ।
ਹੂੰ ਹੂੰ,
ਦੇਖੋ ਸਭ ਤੋਂ ਵੱਡੀ ਗੱਲ ਹੈ ਅੱਜ ਦੇ ਜੋ ਜਨਰੇਸ਼ਨ ਹੈ, ਜੋ ਜਿਵੇਂ ਬਾਹਰੋਂ ਆ ਰਿਹਾ ਮੁੰਡਾ ਜਾਂ ਬਾਹਰ ਨਹੀਂ ਜਾਣਾ ਚਾਹੁੰਦਾ, ਉਹ ਆਪਣਾ ਬਿਜ਼ਨਸ ਕਰਨਾ ਚਾਹੁੰਦਾ ਆ ਹਰੇਕ ਮੁੰਡਾ, ਬਟ ਉਹ ਡਰ ਰਿਹਾ ਵੀ ਯਾਰ ਮੈਂ ਬਿਜ਼ਨਸ ਕਿਹੜਾ ਕਰਾਂ, ਕਨਫਿਊਜ਼ ਹੈ ਵੀ ਮੇਰਾ ਮਤਲਬ ਚੱਲੇਗਾ ਜਾਂ ਨਹੀਂ।
ਠੀਕ ਆ। ਹੂੰ, ਹਾਂ, ਹੂੰ ਹੂੰ, ਬਿਲਕੁਲ ਠੀਕ ਹੈ।
ਇਹਦੇ ਵਿੱਚ ਤੁਹਾਨੂੰ ਅਸੀਂ ਐਂ ਕਹਿੰਦੇ ਆ ਜੀ, ਸਾਡੇ ਨਾਲ ਕੰਟੈਕਟ ਕਰੋ ਸਾਡੇ ਨੰਬਰ ਤੇ, ਢਾਈ ਲੱਖ ਲਿਆਓ, ਤੁਹਾਨੂੰ ਏਜੰਸੀ ਦੇ ਮਾਲਕ ਬਣਾ ਦਿਆਂਗੇ ਅਸੀਂ ਢਾਈ ਲੱਖ ਰੁਪਏ ਦੇ ਵਿੱਚ।
ਹੂੰ ਹੂੰ, ਢਾਈ ਲੱਖ ਰੁਪਏ ਦੇ ਵਿੱਚ ਕਿੰਨਾ?
ਰੱਬ ਨਾ ਕਰੇ ਤੁਹਾਨੂੰ ਮਤਲਬ ਕਿ ਨਹੀਂ ਨੌਲੇਜ ਹੈਗੀ, ਅਸੀਂ ਆਪਣਾ ਬੰਦਾ ਭੇਜਾਂਗੇ, ਮਹੀਨਾ ਤੁਹਾਡੇ ਨਾਲ ਲਾਏਗਾ, ਤੁਹਾਨੂੰ ਸਾਰੀ ਮਾਰਕੀਟ ਬਾਰੇ ਦੱਸੇਗਾ ਜੋ ਵੀ ਇਹ ਹੈ।
ਹੂੰ,
ਜਦੋਂ ਤੁਸੀਂ ਕਹੋਗੇ ਵੀ ਬ੍ਰਦਰ ਸਹੀ ਆ, ਤੁਸੀਂ ਜਾ ਸਕਦੇ ਹੋ, ਤਾਂ ਜਦ ਸਾਡਾ ਲੜਕਾ ਵਾਪਸ ਆਏਗਾ, ਠੀਕ ਹੈ ਜੀ।
ਠੀਕ ਹੈ। ਢਾਈ ਲੱਖ ਰੁਪਏ ਲਾ ਕੇ ਮਹੀਨੇ ਦਾ ਕਿੰਨਾ ਕੱਢੀ ਜਾਊ ਬੰਦਾ ਆਪਦਾ?
ਤੁਸੀਂ ਮੰਨੋ ਜੀ, ਜੇ ਮਿਨੀਮਮ ਵੀ ਕੱਢੋਗੇ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਪਿਆ ਕੱਢਿਆ, ਖਰਚਾ ਲਾ ਲਓ ਜੀ ਤੁਸੀਂ ਆਪਣਾ ਪੰਦਰਾਂ ਹਜ਼ਾਰ ਵੀਹ ਵੀਹ ਹਜ਼ਾਰ ਰੁਪਇਆ ਖਰਚਾ ਆ ਜਾਏਗਾ।
ਹੂੰ,
ਚਲੋ ਜੇ ਛੋਟਾ ਵੀ ਕਰਦਾ ਸਟਾਰਟਿੰਗ, ਉਹਦੇ ਵਿੱਚੋਂ ਸੱਠ ਹਜ਼ਾਰ ਤੁਹਾਨੂੰ ਪ੍ਰੋਫਿਟ ਆ ਰਿਹਾ।
ਠੀਕ ਹੈ। ਹੂੰ
ਜੇ ਕੋਈ ਵੀ ਤੁਸੀਂ ਮੰਨ ਲਓ ਫਸਲ ਵੀ ਬੀਜਦੇ ਹੋ ਜੀ, ਉਹ ਵੀ ਤਾਂ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਆਮਦਨ ਦਿੰਦੀ ਹੈ ਨਾ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਢਾਈ ਲੱਖ ਲਾਓ, ਢਾਈ ਲੱਖ ਲਾਉਣ ਤੋਂ ਬਾਅਦ ਮੰਨ ਲਓ ਤੁਸੀਂ ਚੌਥੇ ਦਿਨ ਤੁਹਾਡੀ ਇਨਕਮ ਸ਼ੁਰੂ ਹੋ ਜਾਏਗੀ।
ਹੂੰ ਜ਼ਿੰਮੇਵਾਰੀ ਅਗਲੇ ਨੇ ਢਾਈ ਲੱਖ ਰੁਪਏ ਲਾਤਾ, ਜ਼ਿੰਮੇਵਾਰੀ ਤੁਹਾਡੀ ਆ।
ਅਸੀਂ ਮੈਂ ਜ਼ਿੰਮੇਵਾਰੀ ਦੀ ਗਰੰਟੀ ਵਾਰੰਟੀ ਤੇ ਆ ਜਾਂਦੇ ਆ ਭਾਜੀ ਆਪਾਂ, ਠੀਕ ਹੈ ਜੀ।
ਹੂੰ
ਜਿਹੜੀ ਇਹਦੀ ਗਰੰਟੀ ਵਾਰੰਟੀ ਹੈ ਚਾਸੀ ਦੀ ਲਾ ਲਓ, ਨਹੀਂ ਕੋਈ ਮੈਨੂੰ ਲੱਗਦਾ ਸ਼ਾਇਦ ਹੀ ਦੇ ਰਹੇ ਨੇ ਮਾਰਕੀਟ 'ਚ, ਅਸੀਂ ਦੋ ਸਾਲ ਦੀ ਚਾਸੀ ਦੀ ਵਾਰੰਟੀ ਦਿੰਦੇ ਆ।
ਹਾਂ, ਵੀ ਤੁਹਾਡੀ ਚਾਸੀ ਗਲੂਗੀ ਸੜੂਗੀ ਨਹੀਂ।
ਮੈਂ ਕਹਿੰਦਾ ਜੀ ਤੁਸੀਂ ਤਿੰਨ ਬੰਦੇ ਬਹਿ ਜਾਓ, ਜ਼ਿਆਦਾਤਰ ਇੱਕ ਹੋਰ ਸੁਣ ਲਓ, ਜਿਹੜੇ ਸ਼ੌਕਰ ਆ, ਕੋਈ ਸ਼ੌਕਰਾਂ ਦੀ ਨਹੀਂ ਦਿੰਦਾ, ਅਸੀਂ ਸ਼ੌਕਰਾਂ ਦੀ ਵੀ ਦਿੰਦੇ ਆ।
ਹੂੰ ਹਾਂ, ਠੀਕ ਹੈ।
ਤਿੰਨ ਬੰਦੇ ਬੈਠ ਕੇ ਚਲਾਓ, ਲੀਕ ਹੋ ਜੇ, ਪ੍ਰੋਬਲਮ ਆ ਜੇ, ਅਸੀਂ ਬੈਠੇ, ਸਾਡੇ ਕੋਲ ਲਿਆਓ, ਸਿਰ ਤੋਂ ਨਵਾਂ ਲੈ ਜਾਓ ਪਵਾ ਕੇ, ਠੀਕ ਹੈ ਜੀ।
ਅੱਛਾ। ਹੂੰ ਅੱਛਾ।
ਹੋਰ ਜੇ ਕੋਈ ਨਵਾਂ ਜੁੜਨਾ ਵੀ ਚਾਹੁੰਦਾ ਢਾਈ ਲੱਖ ਦੇ ਵਿੱਚ, ਇਹ ਨਹੀਂ ਹੈ ਪੈਸੇ ਲੈ ਲਏ ਇੱਕ ਵਾਰੀ, ਅਗਲੇ ਨੂੰ ਮਾਲ ਦੇਤਾ, ਉਸ ਤੋਂ ਬਾਅਦ ਅਸੀਂ ਮਤਲਬ ਛੱਡਤਾ ਖਹਿੜਾ, ਨੋ।
ਹੂੰ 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 ਠੀਕ ਹੈ।
ਅਸੀਂ ਉਹਦਾ ਪ੍ਰੋਪਰ ਗਾਈਡ ਕਰਾਂਗੇ, ਹਰੇਕ ਚੀਜ਼ ਗਾਈਡ ਕਰਾਂਗੇ।
ਹੂੰ
ਇਹ ਦਿਖਾਉਣ ਦਾ ਇਹੀ ਮਤਲਬ ਹੈ ਜੀ ਜਿੱਥੇ ਵਾਜ਼ ਬਣਦੀ ਹੈ। ਨਹੀਂ ਮਾਰਕੀਟ ਦੇ ਵਿੱਚ ਤੁਸੀਂ ਆਮ ਦੇਖੋ ਵਾਜ਼ ਚੱਲ ਰਿਹਾ, ਇਹ ਦੇਖੋ ਆਪ ਹੀ ਦੇਖੋ ਭਾਜੀ ਕਿੰਨੀ ਮੈਨੂਫੈਕਚਰਿੰਗ ਹੋ ਰਹੀ ਹੈ, ਕਿੰਨੀਆਂ ਚਾਸੀਆਂ ਪਈਆਂ, ਜੋ ਵੀ ਹੈ ਬੈਟਰੀ।
ਠੀਕ ਹੈ। ਬਿਲਕੁਲ ਬਿਲਕੁਲ। ਹੂੰ
ਉਸ ਤੋਂ ਬਾਅਦ ਚਾਸ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ ਬੈਟਰੀਆਂ ਦੀ ਮਾਰਕੀਟ ਦੇ ਵਿੱਚ ਰੇਟ ਦੀ।
ਹਾਂਜੀ,
ਮਾਰਕੀਟ 'ਚੋਂ ਟਰਾਈ ਕਰਕੇ ਆਓ, ਅਸੀਂ ਤਾਂ ਕਹਿੰਦੇ ਟਰਾਈ ਕਰਕੇ ਆਓ ਹਰੇਕ ਚੀਜ਼ ਦੀ, ਸਕੂਟੀ ਦੀ ਵੀ, ਬੈਟਰੀ ਦੀ ਵੀ, ਹਨਾ। ਕਸਟਮਰ ਨੂੰ ਸਾਡੀ ਬੈਟਰੀ ਮਾਰਕੀਟ ਨਾਲੋਂ ਤੁਹਾਨੂੰ ਲੈਸ ਹੀ ਰਹੇਗੀ। ਤੁਸੀਂ ਇੱਕ ਵਾਰੀ ਆਓਗੇ, ਦੂਜਾ ਕਸਟਮਰ ਆਪ ਲੈ ਕੇ ਆਓਗੇ, ਠੀਕ ਹੈ ਭਾਜੀ।
ਲੈਸੇ ਰਹੋ। ਹੂੰ ਭਾਜੀ ਇਹ ਗੱਲ ਵੀ ਕਲੀਅਰ ਕਰ ਦਿਓ, ਜਿਵੇਂ ਹੁਣ ਕਿਸੇ ਨੇ ਤੁਸੀਂ ਡੀਲਰਸ਼ਿਪ ਵਾਲੀ ਗੱਲ ਕਰ ਲਈ, ਡੀਲਰਸ਼ਿਪ ਤਾਂ ਤੁਹਾਡੇ ਲਈ ਦਸ ਬਾਰਾਂ ਸਕੂਟਰੀਆਂ ਚੱਕੂਗਾ, ਉਹਨੂੰ ਅਠਾਰਾਂ ਹਜ਼ਾਰ ਦੀ ਸਕੂਟਰੀ ਲਾਉਣੀ ਆ ਤੁਸੀਂ, ਜੇ ਮੇਰੇ ਵਰਗਾ ਮਤਲਬ ਬੰਦਾ ਇੱਕ ਸਕੂਟਰੀ ਲੈਣ ਆਇਆ ਫੇਰ ਕਿੰਨੇ ਦੀ ਲਾਓਗੇ?
ਜੀ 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 ਭਾਜੀ ਦੇਖੋ ਸਾਡੇ ਕੋਲ ਤਾਂ ਤੁਸੀਂ ਅਠਾਈ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ।
ਠੀਕ ਹੈ। ਹੂੰ
ਤੁਸੀਂ ਆਪਣਾ ਬਜਟ ਦੇਖੋ ਅਠਾਈ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਸੱਠ ਹਜ਼ਾਰ ਤੱਕ, ਮਾਰਕੀਟ ਨਾਲੋਂ ਫਿਰ ਵੀ ਲੈਸ ਰਹੇਗੀ।
ਹੂੰ
ਜਿੱਦਾਂ ਤੁਹਾਡਾ ਬਜਟ ਹੈਗਾ ਉਦਾਂ ਦਾ ਸਾਡੇ ਕੋਲ ਮੰਨ ਲਓ ਸਮਾਨ ਹੈਗਾ।
ਹੂੰ ਮੇਰਾ ਮਤਲਬ ਕਹਿਣ ਦਾ ਆ ਵੀ ਇੱਕ ਸਕੂਟਰੀ ਲੈਣ ਵਾਲੇ ਨੂੰ ਦਸ ਲੈਣ ਵਾਲੇ ਨੂੰ ਸੇਮ ਰੇਟ ਲੱਗੂਗਾ।
ਹੂੰ ਸੇਮ ਹੀ ਲੱਗੇਗਾ ਜੀ, ਕੋਈ ਦਿੱਕਤ ਨਹੀਂ, ਸੇਮ ਰੇਟ ਜਿਹੜਾ ਦੇਖੋ ਲਏਗਾ ਕੋਈ ਮਾੜਾ ਮੋਟਾ, ਦੇਖੋ ਭਾਵੇਂ ਤੁਸੀਂ ਹੋ ਕਸਟਮਰ, ਭਾਵੇਂ ਅਸੀਂ ਹਾਂ ਜੀ, ਅਸੀਂ ਵੀ ਦੇਖੋ ਲੇਬਰ ਲਾ ਰਹੇ ਹਾਂ, ਅਸੀਂ ਆਪਣੀ ਕਈ ਵਾਰੀ ਲੇਬਰ ਹੀ ਲੈਂਦੇ ਹਾਂ ਜੀ।
ਠੀਕ ਹੈ ਜੀ। ਲਓ ਵੀ। ਹੂੰ ਹੂੰ ਬਿਲਕੁਲ।
ਮਤਲਬ ਇਹ ਨਹੀਂ ਹੈ ਵੀ ਆ ਗਿਆ ਤਾਂ ਇਹਨੂੰ ਸ਼ੁਲਕ ਦਿਓ।
ਹੂੰ ਹੂੰ ਇਧਰਲੇ ਪਾਸੇ ਹੁਣ ਆਹ ਸਕੂਟਰੀਆਂ ਆਪਣੀਆਂ ਸਾਰੀਆਂ ਉਰੇ ਬਣ ਰਹੀਆਂ ਨੇ।
ਮਾਰਕੀਟ 'ਚ ਟਰਾਈ ਕਰਕੇ ਆਓ ਜੀ। ਇਹ ਮੈਨੂਫੈਕਚਰਿੰਗ ਹੋ ਰਹੀਆਂ ਭਾਜੀ।
ਹਾਂ, ਡੇਲੀ ਦੇ ਬੇਸ ਤੇ ਕਿੰਨੀਆਂ ਕੁ ਬਣਾ ਰਹੇ ਹੋ ਤੁਸੀਂ ਉਰੇ? ਤਾਂ ਤਕਰੀਬਨ ਵੀਹ ਪੱਚੀ ਸਕੂਟਰੀਆਂ ਖੜੀਆਂ ਨੇ ਇਹ।
ਹੂੰ ਡੇਲੀ ਦੇ ਬੇਸ ਤੇ ਭਾਜੀ ਦੇਖੋ ਜਦੋਂ ਆਰਡਰ ਵੱਡਾ ਹੁੰਦਾ ਉਦੋਂ ਮੋਸਟਲੀ ਚੌਵੀ ਘੰਟੇ ਕੰਮ ਵੀ ਚੱਲਦਾ ਸਾਡਾ, ਸਾਡੇ ਵਰਕਰ ਚੌਵੀ ਘੰਟੇ ਵੀ ਚੱਲਦੇ ਆ।
ਹਾਂਜੀ। ਹੂੰ ਜਿਵੇਂ ਹੁਣ ਕਹਿਣ ਚ ਤੁਸੀਂ ਨੇ ਪਹਿਲਾਂ ਵੀ ਕਿਹਾ ਵੀ ਬੋਸ ਦੀਆਂ ਤੁਹਾਨੂੰ ਹਰੇਕ ਸ਼ੋਰੂਮ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ।
ਹੂੰ ਜੀ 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 ਜੀ
ਠੀਕ ਆ, ਮੇਰੇ ਸ਼ਹਿਰ ਦੇ ਵਿੱਚ ਵੀ ਬੋਸ ਦੀਆਂ ਬਹੁਤ ਖੜੀਆਂ ਨੇ ਸਕੂਟਰੀਆਂ।
ਜੀ ਜੀ ਜੀ
ਇਹ ਆਪਣੀ ਮੈਨੂਫੈਕਚਰਿੰਗ ਉਰੋਂ ਜਾਂਦੀ ਹੈ ਸਾਰੀ।
ਬਿਲਕੁਲ ਸਰ, ਇੱਥੋਂ ਜਾਂਦੀ ਹੈ ਜੀ। ਇਹ ਬੋਸ ਦੀ ਮੈਨੂਫੈਕਚਰਿੰਗ ਹੀ ਇਹ ਹੈ, ਠੀਕ ਹੈ ਜੀ।
ਠੀਕ ਹੈ। ਹੂੰ
ਜਿੰਨਾ ਵੀ ਮਾਰਕੀਟ ਚਲੇ ਜਾਓ, ਛੋਟਾ ਕਸਬਾ ਚਲੇ ਜਾਓ, ਜੇ ਤੁਹਾਨੂੰ ਵੋਜ਼ ਨਾ ਦਿਖੇ ਤਾਂ ਕਹਿ ਦਿਓ ਭਾਜੀ, ਤੁਸੀਂ ਦੇਖੋਗੇ ਹੀ ਦੇਖੋਗੇ, ਕਿਉਂਕਿ ਡੀਲਰ ਵੀ ਸਭ ਤੋਂ ਜ਼ਿਆਦਾ ਆਪਣੀ ਹੈ।
ਹੂੰ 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 ਗੂਗਲ ਤੇ ਸਰਚ ਕਰਕੇ ਦੇਖ ਲਿਓ ਬਈ ਟੌਪ ਬ੍ਰਾਂਡ ਕਿਹੜਾ ਹੈਗਾ, ਬੋਸ ਹੀ ਦਿਖੂਗਾ ਤੁਹਾਨੂੰ ਇਲੈਕਟ੍ਰਿਕ ਸਕੂਟਰੀਆਂ ਦੇ ਵਿੱਚ।
ਜੀ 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 ਬਿਲਕੁਲ ਦਿਖੇਗਾ ਸਰ।
ਆਹ ਦੇਖੋ ਜੀ ਬਾਹਰੇ ਖੜੀਆਂ ਨੇ ਇਹਨਾਂ ਦੇ।
ਔਰ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਬ੍ਰਦਰ ਤੁਹਾਨੂੰ ਵੀ ਜਿਸ ਤਰ੍ਹਾਂ ਆਪਣੀ ਸਕੂਟੀ ਹੈ, ਸਕੂਟੀ ਦੇ ਵਿੱਚ ਬੈਟਰੀ ਦੀ ਹੈ ਹਨਾ, ਜੇ ਤੁਸੀਂ ਜ਼ਿਆਦਾ ਲੌਂਗ ਟਾਈਮ ਚੱਲਦੇ ਹੋ, ਅਗਲਾ ਕਹਿੰਦਾ ਜੀ ਅਸੀਂ ਵੱਡੀ ਬੈਟਰੀ ਪਵਾਉਣੀ ਹੈ, ਸਾਡੀ 'ਚ ਲੀਥੀਅਮ ਵੀ ਪੈ ਜਾਂਦੀ ਹੈ, ਜਿਹੜੀ ਮਰਜ਼ੀ ਬੈਟਰੀ ਪਾਓ ਜੀ ਤੁਸੀਂ, ਬੱਤੀ ਤੋਂ ਲੈ ਅਠਾਈ ਤੋਂ ਲੈ ਕੇ ਬਹੱਤਰ ਐਂਪੀਅਰ ਤੱਕ ਕੋਈ ਵੀ ਪਾ ਸਕਦੇ ਹੋ, ਇਹ ਉਸੇ ਨਾਲ ਹੀ ਰੈਡੀ ਹੈ।
ਹਾਂ। ਹੂੰ ਅੱਛਾ ਜੀ। ਬਿਲਕੁਲ। ਪੁਰਾਣੀ ਸਕੂਟਰੀ ਆ ਜਿਹਦੇ ਲਈ ਜਿਨ੍ਹਾਂ ਨੇ ਪਹਿਲਾਂ ਲਈ, ਉਹਦੇ ਵਿੱਚ ਵੀ ਪਾ ਦੋਗੇ?
ਉਹਦੇ ਵਿੱਚ ਵੀ ਅਸੀਂ ਦੇਖੋ ਮੈਨੂਫੈਕਚਰਿੰਗ ਵੀ ਕਰਦੇ ਹਾਂ ਤੇ ਨਾਲ ਆਪਣਾ ਸ਼ੋਰੂਮ ਵੀ ਹੈ, ਵਰਕਸ਼ਾਪ ਵੀ ਹੈ।
ਹੂੰ ਅੱਛਾ,
ਜੇ ਕੋਈ ਪ੍ਰੋਬਲਮ ਆਉਂਦੀ ਕਸਟਮਰ ਨੂੰ, ਸਾਡੀ ਵਰਕਸ਼ਾਪ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ, ਕੋਈ ਦਿੱਕਤ ਨਹੀਂ।
ਠੀਕ ਆ।
ਇਹ ਤਾਂ ਮੈਨੂਫੈਕਚਰਿੰਗ ਏਰੀਆ ਆਪਣਾ ਜੀ।
ਮਾਡਲ ਕਿਹੜੇ ਕਿਹੜੇ ਨੇ ਆਪਣੇ ਲਵੇ, ਦਿਖਾਓਗੇ ਮਾੜਾ ਜਿਹਾ ਇੱਕ ਵਾਰ?
ਹਾਂ, ਮਾਡਲ ਹੈਗੇ ਭਾਜੀ, ਆਹ ਦੇਖੋ ਜੀ, ਮੈਂ ਇਹ ਮਾਡਲ ਹੈ, ਸਟਾਰਟਿੰਗ ਮਾਡਲ ਆ ਗਿਆ ਜੀ ਆਪਣਾ, ਠੀਕ ਹੈ ਸਰ।
ਹਾਂ, ਇਹ ਸਟਾਰਟਿੰਗ ਮਾਡਲ ਆ ਗਿਆ ਜਿਹੜਾ ਆਪਾਂ ਅਠਾਰਾਂ ਹਜ਼ਾਰ ਦੀ ਗੱਲ ਕਰਦੇ ਹਾਂ।
ਜੀ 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 ਅਠਾਰਾਂ ਦਾ ਆ ਗਿਆ।
ਠੀਕ ਹੈ।
ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਅਠਾਰਾਂ, ਪੱਚੀ, ਪੈਂਤੀ, ਚਾਲੀ, ਪੰਤਾਲੀ, ਸੱਠ ਤੱਕ ਚਲੇ ਜਾਂਦੇ ਆ ਜੀ, ਜਿੱਦਾਂ ਤੁਸੀਂ ਕਹੋ ਉਹ ਉਸ ਤਰ੍ਹਾਂ ਤੁਹਾਨੂੰ ਮਿਲ ਜਾਣਗੇ, ਕੋਈ ਇਸ਼ੂ ਨਹੀਂ ਹੈ।
ਹੂੰ ਠੀਕ ਹੈ। ਆਹ ਜਿਹੜਾ ਵੱਡਾ ਮਾਡਲ ਹੈ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਨੇ ਦਿਖਾਇਆ ਸੀਗਾ, ਇਹ ਮਾਡਲ ਕਿੰਨੇ ਤੱਕ ਬਣਦਾ ਆਪਣਾ?
ਜੀ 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 ਇਹ ਇਹ ਵਾਲਾ ਮਾਡਲ ਭਾਜੀ, ਇਹ ਬੱਤੀ ਹਜ਼ਾਰ ਰੁਪਏ ਦਾ ਆਪਾਂ ਦੇ ਦਾਂਗੇ।
ਹਾਂਜੀ, ਬੱਤੀ ਹਜ਼ਾਰ ਰੁਪਏ ਦਾ।
ਹਾਂਜੀ,
ਪਿਛਲੀ ਵੀਡੀਓ 'ਚ ਪੈਂਤੀ ਦਾ ਪਾਇਆ ਸੀ, ਹੁਣ ਤੁਸੀਂ ਬੱਤੀ ਦਾ ਕਰਨਾ।
ਅਰੇ ਲੈਸ ਇਹ ਦੇਖੋ, ਮੈਂ ਹੁਣ ਤੁਹਾਨੂੰ ਬੱਤੀ ਦਾ ਕਹਿ ਰਿਹਾ, ਜਿਹੜਾ ਆ ਦੋ ਦਿਨਾਂ ਦੇ ਵਿੱਚ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਉਹਦੇ ਲਈ ਬੱਤੀ ਹਜ਼ਾਰ ਦਾ ਜੀ ਇਹ ਟੌਪ ਮਾਡਲ,
ਹੂੰ ਹਾਂ, ਟੌਪ ਮਾਡਲ ਬੱਤੀ ਹਜ਼ਾਰ ਰੁਪਏ ਦਾ। ਬਾਈ ਜੀ, ਬਾਈ ਜੀ ਦਿਖਾਵੇ ਤੁਹਾਨੂੰ ਵੀਡੀਓ ਆ ਕੇ ਬੰਦਾ ਵੀ ਆਪਾਂ ਨੇ ਸ਼ੇਅਰ ਕਰੀ ਹੈਗੀ, ਗਰੁੱਪਾਂ ਦੇ ਵਿੱਚ ਪਾਈ ਹੈ।
ਜਿਹੜਾ ਦੋ ਦਿਨਾਂ ਦੇ ਵਿੱਚ ਵੀਡੀਓ ਦੇਖ ਕੇ ਆਉਂਦਾ। ਜੀ ਜੀ, ਸ਼ੇਅਰ ਕਰੀ ਹੈ। ਜੀ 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 ਜੀ
ਠੀਕ ਆ, ਬੱਤੀ ਹਜ਼ਾਰ ਰੁਪਏ ਦੇ ਵਿੱਚ ਟੌਪ ਮਾਡਲ ਸਕੂਟਰੀ।
ਦੇ ਦਾਂਗੇ ਭਾਜੀ, ਜਿਹੜਾ ਵੀਡੀਓ ਦੇਖ ਕੇ ਆਊਗਾ ਅਸੀਂ ਬੱਤੀ ਆ ਇੱਕ ਦੇਖੋ ਡੇਲੀ ਨਹੀਂ, ਦੋ ਦਿਨਾਂ ਦੇ ਵਿੱਚ ਬੱਤੀ ਹਜ਼ਾਰ ਦਾ ਦੇ ਦਾਂਗੇ ਤੁਹਾਨੂੰ।
ਹੂੰ ਹੂੰ ਅੱਛਾ, ਠੀਕ ਆ।
ਹੋਰ ਦੱਸੋ ਜੀ, ਲੁੱਕ ਦੇਖੋ ਭਾਜੀ, ਬਾਕੀ ਸਾਰੀਆਂ ਚੀਜ਼ਾਂ ਛੱਡੋ, ਬਾਈਕ ਲੱਗਦਾ ਦੇਖੋ, ਲਾਈਟ ਹੈ ਜਿਵੇਂ ਪ੍ਰੋਜੈਕਟਰ ਵੱਡੀਆਂ ਕੋਸਟਲੀ ਗੱਡੀਆਂ 'ਚ ਆਉਂਦੀ ਹੈ ਕੰਪਨੀ, ਆਪਾਂ ਇਹਦੇ ਵਿੱਚ ਵੀ ਦੇ ਬੰਦੇ ਬਹਿ ਜਾਓ, ਚਾਰ ਬਹਿ ਜਾਓ, ਤੁਰੇਗਾ।
ਤੇ ਹੂੰ ਮੋਟਰਸਾਈਕਲ ਹੀ ਲੱਗਦਾ ਜਿਹੜੇ ਬੜੇ ਨਹੀਂ ਹੁੰਦੇ ਪਾਚੀ ਪੁੱਚੀ। ਹਾਂ ਹਾਂ, ਮਾਡਲ। ਹੂੰ
ਔਰ ਸ਼ੌਕਰਾਂ ਦੀ ਗਾਰੰਟੀ ਹੈ ਆਪਣੀ, ਕੋਈ ਵੀ ਲੈ ਲਓ, ਇਹ ਨਹੀਂ ਵੀ ਟੌਪ ਮਾਡਲ ਲੈ ਰਹੇ ਹੋ, ਬੇਸ ਮਾਡਲ ਲੈ ਲਓ, ਮਿਡਲ ਲੈ ਲਓ, ਆਪਣੀ ਗਾਰੰਟੀ ਹੈ।
ਪੂਰੀ ਹੈਵੀ ਚੀਜ਼ ਆ। ਠੀਕ ਆ। ਹੂੰ ਹਾਂ ਹੂੰ ਉਧਰੋਂ ਆਊਗਾ ਮੁੰਡਾ, ਹੁਣ ਤੁਸੀਂ ਨਿਗਾਹ ਰੱਖਿਓ।
ਜੀ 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 ਦੇਖੋ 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 ਇਹਦੀ ਲੁੱਕ ਦੇਖੋ ਕਿੰਨੀ ਐਨਹਾਂਸ ਕਰਦੀ ਹੈ ਜੇ ਮਾਰਕੀਟ ਦੇ ਵਿੱਚ ਚੱਲਦਾ, ਸ਼ਾਮ ਨੂੰ ਜੇ ਆਪਾਂ ਚਲਾਉਂਦੇ ਆ, ਲੁੱਕ ਦੇਖੋ ਇਹਦੀ ਕਿੰਨੀ ਐਨਹਾਂਸ ਕਰਦੀ ਹੈ।
ਠੀਕ ਆ, ਭਜਾ ਕੇ ਲੈ ਕੇ ਆ ਰਿਹਾ। ਹਾਂ, ਲਓ ਵੀ ਮਿੱਤਰੋ, ਠੀਕ ਆ, ਬੈਕ ਲੈ ਕੇ ਜਾ ਵੀਰੇ। ਹੂੰ ਬਹੁਤ ਸੋਹਣਾ ਮਾਡਲ ਹੈਗਾ ਇਹਨਾਂ ਦਾ।
ਜੀ ਜੀ ਜੀ
ਔਰ ਆਫਰ ਬਾਈ ਹੋਰੀਆਂ ਨੇ ਤਿੰਨ ਹਜ਼ਾਰ ਦਾ ਇਕੱਠਾ ਹੀ ਡਿਸਕਾਊਂਟ ਦਿੱਤਾ ਆਪਣੀ ਵੀਡੀਓ ਦੇਖ ਕੇ ਆਓ।
ਇਹ ਵੀ ਭਾਜੀ ਤੁਹਾਡੇ ਕਰਕੇ ਆ ਵੀ ਜੇ ਕੋਈ ਦੋ ਦਿਨਾਂ ਦੇ ਵਿੱਚ ਆਉਂਦਾ ਤਾਂ ਆਪਾਂ ਆਫਰ ਦਿੰਨੇ ਆ ਇਹ।
ਹੂੰ ਠੀਕ ਆ। ਤੇ ਆ ਆ ਗਏ ਇਹਨਾਂ ਦੇ ਗੋਲ ਲਾਈਟ ਵਾਲੇ, ਸਾਰਿਆਂ ਨਾਲੋਂ ਵੱਧ ਵੀਰੇ ਗੋਲ ਲਾਈਟ ਵਾਲੀ ਚੱਲਦੇ ਨੇ ਮਾਰਕੀਟ ਦੇ ਵਿੱਚ, ਹਨਾ?
ਜੀ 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 ਕਿਉਂਕਿ ਇਹਦਾ ਹੈਗਾ ਭਾਜੀ ਜਿਵੇਂ ਟ੍ਰੈਂਡ, ਜਿਵੇਂ ਪਹਿਲਾਂ ਸਕੂਟਰ ਚਲਾਉਂਦੇ ਸੀਗੇ, ਥੋੜਾ ਜਿਹਾ ਉਸ ਕਰਕੇ ਮਤਲਬ ਪਿੰਡਾਂ ਦੇ ਵਿੱਚ ਇਹਨੂੰ ਪਸੰਦ ਕਰਦੇ ਆ, ਲੁੱਕ ਸੋਹਣੀ ਹੈ, ਸ਼ੇਪ ਸੋਹਣੀ ਹੈ ਤੇ ਵੈਸੇ ਜਗ੍ਹਾ ਵੀ ਘੱਟ ਘੇਰਦਾ, ਇਹ ਚੀਜ਼ ਹੈ ਭਾਜੀ।
ਇਹੀ ਵਿਕਣ ਵਾਲੀ ਚੀਜ਼ ਆਪਣੇ। ਹੂੰ ਹਾਂ ਹੂੰ ਹੂੰ ਠੀਕ ਆ,
ਦੇਖੋ ਵਿਕਦੇ ਸਾਰੇ ਹੀ ਆ, ਬਸ ਥੋੜਾ ਜਿਹਾ ਲੋਕਾਂ ਦਾ ਗੋਲ ਲਾਈਟ ਤੇ ਜ਼ਿਆਦਾ ਧਿਆਨ ਆ, ਕੋਈ ਦਿੱਕਤ ਨਹੀਂ ਹੈ।
ਬਿਲਕੁਲ ਠੀਕ ਆ।
ਇਹ ਵੀ ਵਿਕਦਾ ਭਾਜੀ, ਹੱਥ ਛੱਡ ਕੇ ਵਿਕਦਾ।
ਤੇ ਭਾਜੀ ਆਪਣੇ ਲਈ ਸਪੇਅਰ ਪਾਰਟ ਕਿਹੜੇ ਕਿਹੜੇ ਮਿਲ ਜਾਂਦੇ ਨੇ?
ਸਪੇਅਰ ਪਾਰਟ ਭਾਜੀ ਇਹਦਾ ਐਂ ਲਾ ਲਓ ਸਾਰੇ ਹੀ ਹੈ, ਜਦੋਂ ਆਪਾਂ ਮੈਨੂਫੈਕਚਰਿੰਗ ਕਰਦੇ ਆ ਆਪਣੇ ਕੋਲ ਕੀ ਨਹੀਂ ਹੈਗਾ ਆਪਣੇ ਕੋਲ।
ਹਾਂ
ਐਂ ਲਾ ਲਓ ਭਾਜੀ ਹੁਣ ਇਹਦਾ ਨਟ, ਬੋਲਟ, ਬੈਟਰੀ, ਚਾਰਜਰ, ਆ ਟਾਇਰ, ਸ਼ੌਕਰ, ਜੋ ਵੀ ਆਲ A ਤੋਂ ਜ਼ੈਡ ਚੀਜ਼ ਮਿਲਦੀ ਭਾਜੀ।
ਹੂੰ A to Z ਸਾਰਾ ਕੁਝ ਆਪਣੇ ਲਵੇ। ਲਓ ਵੀ
ਦੇਖੋ ਚਾਸੀਆਂ ਦੇਖੋ ਭਾਜੀ, ਉਹ ਪਈਆਂ ਆਹ ਪਈਆਂ ਨਹੀਂ, ਇਹ ਤੁਸੀਂ ਆਪਣੇ ਨੇੜੇ ਨੇੜੇ ਦਿਖਾ ਦਿਓ।
ਚਾਸੀਆਂ ਹੀ ਬਹੁਤ ਜ਼ਿਆਦਾ। ਹੂੰ
ਔਰ ਇੱਕ ਹੋਰ ਵੀ ਤੁਹਾਨੂੰ ਗੱਲ ਕਹਿਣੀ ਚਾਹੂੰਗਾ, ਜੋ ਚੀਜ਼ ਅਸੀਂ ਦੇ ਰਹੇ ਹਾਂ, ਵੇਚ ਰਹੇ ਹਾਂ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ, ਬਟ ਆਪਣੇ ਵਰਗੀ ਚੀਜ਼ ਨਾ ਕੋਈ ਦੇਵੇ, ਨਾ ਕੋਈ ਗਰੰਟੀ ਵਾਰੰਟੀ ਭੁਗਤੇ।
ਹਾਂਜੀ। ਹੂੰ ਹੂੰ ਠੀਕ ਹੈ,
ਇਹ ਵੀ ਆਪਣੀ ਗਰੰਟੀ ਆ ਭਾਜੀ।
ਠੀਕ ਹੈ।
ਦੇਖੋ ਇੰਨਾ ਮਾਲ ਖੜਾ, ਇਹ ਖੜਾ, ਇਹ ਆਰਡਰ ਹੈਗਾ ਜਿਵੇਂ ਭੇਜਣਾ ਸ਼ੁਰੂ ਕਰ ਰਹੇ ਹਾਂ ਅਸੀਂ।
ਲਓ ਵੀ। ਹੂੰ ਹੂੰ
ਅੱਜ ਤੁਹਾਡੇ ਕਰਕੇ ਥੋੜਾ ਜਿਹਾ ਨਹੀਂ ਕਰਿਆ ਸ਼ੁਰੂ, ਹੁਣ ਬਾਹਰ ਗੱਡੀਆਂ ਖੜੀਆਂ, ਇਹ ਅਸੀਂ ਹੁਣ ਜੋ ਜਿੱਦਾਂ ਜਿੱਦਾਂ ਆਰਡਰ ਹੈਗਾ ਉਦਾਂ ਉਦਾਂ ਭੇਜ ਦਿਆਂਗੇ ਭਾਜੀ।
ਹਾਂਜੀ ਬਾਈ ਜੀ, ਇੰਦਰ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਸੌ ਖੜੀਆਂ ਨੇ, ਬਾਹਰੇ ਵੀ ਦੋ ਸੌ ਖੜੀਆਂ ਨੇਗੀਆਂ।
ਜੀ ਜੀ ਜੀ
ਗੋਦਾਮ ਪੂਰਾ ਭਰਿਆ ਹੋਇਆ ਹੈਗਾ, ਯਾਨੀ ਕਿ ਆਰਡਰ ਤੇ ਆਰਡਰ ਆਈ ਜਾਂਦੇ ਨੇਗੇ।
ਜੀ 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 ਤੁਸੀਂ ਮੈਂ ਕਹਿੰਦਾ ਜੀ ਦੋ ਦਿਨਾਂ ਤੱਕ ਆਇਓ, ਤੁਹਾਨੂੰ ਫਿਰ ਦੁਬਾਰਾ ਮੈਨੂਫੈਕਚਰਿੰਗ ਹੁੰਦੀਆਂ ਦਿਸਣਗੀਆਂ, ਇਹ ਮਾਲ ਨਿਕਲਦਾ, ਕੋਈ ਦਿੱਕਤ ਨਹੀਂ ਹੈ ਜੀ।
ਹਾਂ ਹੂੰ ਸਪੇਅਰ ਪਾਰਟ ਕਿੱਥੇ ਪਏ ਨੇ ਬਾਈ ਜੀ?
ਸਪੇਅਰ ਪਾਰਟ ਆਪਣਾ ਉੱਧਰ ਪਿਆ ਭਾਜੀ, ਆਹ ਪਿਆ ਕੁਛ ਦੇਖੋ।
ਹਾਂਜੀ, ਠੀਕ ਹੈ ਜੀ, ਆਹ ਸਪੇਅਰ ਪਾਰਟ ਆ ਗਿਆ ਸਾਰਾ।
ਜੀ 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 ਆਹ ਵੇਖੋ, ਆਹ ਵਾਇਰ ਆ ਗਈ ਜੀ, ਆਹ ਦੇਖੋ।
ਹੂੰ
ਤੁਸੀਂ ਇੱਧਰ ਲਿਆਓ ਭਾਜੀ ਕੈਮਰਾ, ਆਹ ਦੇਖੋ ਜੀ, ਕਨਵਰਟਰ, ਵਾਇਰ, ਲੋਕ, ਕੁਛ ਵੀ A to Z ਲੈਣਾ ਚਾਹੁੰਦੇ, ਨਟ ਬੋਲਟ ਦੇਖੋ।
ਲਓ ਵੀ ਮਿੱਤਰ। ਅੱਛਾ। ਹੂੰ ਹੂੰ ਇਹ ਫਿਰ ਤੁਸੀਂ ਡੀਲਰਾਂ ਨੂੰ ਦਿੰਦੇ ਹੋ?
ਆਹ ਜਦੋਂ ਭਾਜੀ ਆਪਾਂ ਮੈਨੂਫੈਕਚਰਿੰਗ ਡੀਲਰਾਂ ਨੂੰ ਵੀ ਦਿੰਨੇ ਆ ਭਾਜੀ, ਡੀਲਰਾਂ ਦਾ ਹੀ ਹੁੰਦਾ ਹੈ।
ਠੀਕ ਆ, ਡੀਲਰਾਂ ਨੂੰ ਹੋਊਗਾ।
ਹਾਂ, ਜੇ ਉਹਨਾਂ ਦਾ ਕੋਈ ਫਾਲਟ ਨਹੀਂ ਨਿਕਲਦਾ ਤਾਂ ਸਾਡਾ ਮਕੈਨਿਕ ਜਾ ਕੇ ਦੇਖਦਾ, ਜੇ ਉੱਥੇ ਆਉਣ ਵਾਲਾ ਤਾਂ ਉੱਥੇ ਹੀ ਕਰ ਦਿੰਦਾ, ਨਹੀਂ ਇੱਥੇ ਲੈ ਆਉਂਦਾ ਜੀ, ਕੋਈ ਇਸ਼ੂ ਨਹੀਂ ਹੈ ਜੀ।
ਓਕੇ। ਹੂੰ ਲਓ ਵੀ ਮਿੱਤਰੋ, ਇਹ ਆ ਗਈਆਂ ਸਾਰੀਆਂ ਇਹਨਾਂ ਦੀਆਂ ਸਪੇਅਰ ਪਾਰਟ ਆ ਗਏ। ਇਧਰਲੇ ਪਾਸੇ ਸਕੂਟਰੀਆਂ ਆ ਗਈਆਂ। ਤੇ ਇਹ ਭਾਜੀ ਆਪਣੇ ਲਵੇ ਬੈਟਰੀਆਂ ਕਿਹੜੀਆਂ ਕਿਹੜੀਆਂ ਮਿਲਦੀਆਂ ਨੇ? ਬੈਟਰੀਆਂ ਤੇ ਚਾਨਣਾ ਪਾਓ ਜੀ ਇੱਕ ਵਾਰ।
ਬੈਟਰੀਆਂ ਭਾਜੀ ਆਪਣੇ ਕੋਲ ਇਹ ਮਤਲਬ ਜੋ ਇਹ ਨਹੀਂ ਹੈ ਵੀ ਆਪਣੇ ਕੋਲ ਬਿਲਕੁਲ ਕਬਾੜ ਆ, ਆਪਣੇ ਕੋਲ ਟੌਪ ਹੀ ਨੇ ਸਾਰਾ, ਆਪਾਂ ਟੌਪ ਹੀ ਬਜਟ ਦੇ ਵਿੱਚ ਦੇ ਦਿੰਨੇ ਆ ਜੀ।
ਹਾਂਜੀ, ਸਾਰੀਆਂ ਟੌਪ। ਕਿੰਨੇ ਟਾਈਪ ਦੀਆਂ ਬੈਟਰੀਆਂ ਨੇ ਆਪਣੇ ਲਵੇ, ਕਿੰਨੀਆਂ ਕੰਪਨੀ ਦੀਆਂ?
ਬੈਟਰੀਆਂ ਭਾਜੀ ਆਪਣੇ ਕੋਲ ਐਂ ਲਾ ਲਓ ਜੀ ਅਠਾਈ ਤੋਂ ਲੈ ਕੇ ਬਹੱਤਰ ਤੱਕ ਦੀਆਂ ਮਿਲ ਜਾਂਦੀਆਂ ਵਾਟਸ।
ਅਠਾਈ ਤੋਂ ਬਹੱਤਰ ਤੱਕ ਦੀਆਂ।
ਜੀ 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 ਇਹਨਾਂ ਦੀ ਨਾ ਵਾਟਸ ਹੁੰਦੀ ਆ, ਜਿਵੇਂ ਇਹਦੀ ਹੋ ਗਈ ਜੀ ਜਿਵੇਂ ਅਠਾਈ, ਬੱਤੀ, ਅੱਗੇ ਬਹੱਤਰ, ਅੜਤਾਲੀ, ਜਿੱਦਾਂ ਦਾ ਮਤਲਬ ਸਕੂਟੀ ਹੈ, ਜਿੱਦਾਂ ਦਾ ਮੰਨ ਲਓ ਉਹਨਾਂ ਦੀ ਮੋਟਰ ਹੈ।
ਹੂੰ ਹੂੰ ਹੂੰ
ਇੱਕ ਹੋਰ ਦੱਸਾਂ ਤੁਹਾਨੂੰ, ਜਿਹੜੀ ਮੋਟਰ ਹੈ ਸਾਡੀ, ਮੋਟਰ ਦੇ ਵਿੱਚ ਜਿਹੜੀ ਕਾਪਰ ਹੈ ਉਹ ਵੀ ਸਭ ਤੋਂ ਜ਼ਿਆਦਾ ਜੀ, ਜਿਹਦੇ ਕਾਰਨ ਸਾਡੀ ਕੋਈ ਵੀ ਵਾਰੰਟੀ ਨਹੀਂ ਆਉਂਦੀ।
ਹਾਂਜੀ। ਹੂੰ ਠੀਕ ਹੈ।
ਹਾਂ, ਜੇ ਕੋਈ ਦੇਖਣਾ ਚਾਹੇ ਅਸੀਂ ਦਿਖਾ ਵੀ ਦੇਵਾਂਗੇ, ਦਿੱਕਤ ਕੋਈ ਨਹੀਂ ਸਰ ਸਾਨੂੰ।
ਇਹ ਗੱਲ ਭਾਜੀ ਸੱਚ ਹੈ ਕਿ ਤੁਸੀਂ ਬੈਟਰੀਆਂ ਮਾਰਕੀਟ ਨਾਲੋਂ ਪੰਜ ਸੌ ਰੁਪਏ ਘੱਟ ਰੇਟ ਦੇ ਉੱਪਰ ਦੇ ਰਹੇ ਹੋ?
ਮੈਂ ਕਹਿੰਦਾ ਭਾਜੀ ਤੁਸੀਂ ਭੇਜ ਦਿਓ, ਬੰਦਾ ਵੀਡੀਓ ਦੇਖ ਕੇ ਆ ਜਾਏ ਜਾਂ ਬਿਨਾਂ ਵੀਡੀਓ ਤੋਂ ਵੀ ਆਵੇ, ਅਸੀਂ ਬੈਟਰੀਆਂ ਪਈਆਂ ਜੀ ਦੇਵਾਂਗੇ ਜੀ।
ਹਾਂ, ਆਪਣਾ ਬੈਟਰੀਆਂ ਦਾ ਗੋਦਾਮ ਆ ਗਿਆ ਜੀ ਸਾਰਾ।
ਜੀ ਇੱਥੇ ਆਪਣੀਆਂ ਬੈਟਰੀਆਂ ਭਾਜੀ ਅਠਾਰਾਂ ਸੌ ਤੋਂ ਸਟਾਰਟ ਹੋ ਜਾਂਦੀਆਂ ਨੇ ਜੀ।
ਹਾਂ। ਹੂੰ
ਦੇਖੋ ਗ੍ਰਾਈਫਿਨ, ਚਲਵਿਨ ਤੇ ਡਾਇਲ ਕੋਈ ਵੀ ਲੈ ਲਓ, ਮਾਰਕੀਟ ਨਾਲੋਂ ਪੰਜ ਸੌ ਰੁਪਿਆ ਘੱਟ ਹੀ ਦੀ ਮਿਲਦੀ ਹੈ ਜੀ, ਜਿਹੜੀ ਮਰਜ਼ੀ ਹੈ, ਗੋਦਾਮ ਭਰਿਆ ਪਿਆ ਜੀ ਬੈਟਰੀਆਂ ਦਾ।
ਠੀਕ ਹੈ ਜੀ। ਆਹ ਪੰਜਾਂ ਨੇ ਜਿਵੇਂ ਬੈਟਰੀਆਂ
ਜੀ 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 ਇਹ ਤੁਸੀਂ ਹੋਰ ਦੇਖੋ ਸੱਤ ਕਿਲੋ ਪਲੱਸ ਆ ਜੀ, ਇਹ ਗ੍ਰਾਈਫਿਨ ਦੀ ਬੈਟਰੀ ਆ, ਗਰੰਟੀ ਵਾਰੰਟੀ ਆ।
ਸੱਤ ਕਿਲੋ ਪਲੱਸ। ਹੂੰ
ਜੇ ਕੋਈ ਮਾਰਕੀਟ ਦੇ ਵਿੱਚ ਚੱਲ ਰਹੀ ਆ ਤਾਂ ਬੈਸਟ ਦੀ ਬੈਸਟ ਚੱਲ ਰਹੀ ਹੈ ਔਰ ਰੇਟ ਵੀ ਵਾਜਬ ਹੈ।
ਭਾਜੀ ਇਹਦੀ ਤੁਸੀਂ ਇਹ ਗਾਰੰਟੀ ਲੈਂਦੇ ਹੋ ਵੀ ਸਾਡੀ ਬੈਟਰੀ ਬਰਸਟ ਪ੍ਰੂਫ ਆ?
ਮੈਂ ਕਹਿੰਦਾ ਬੈਸਟ, ਦੇਖੋ ਗਰੰਟੀ ਵਾਰੰਟੀ ਦੇਖੋ ਹੁੰਦਾ ਮਾਲ ਜਿਵੇਂ ਜੋ ਵੀ ਜਿਵੇਂ ਆਉਂਦਾ ਕੰਪਨੀ ਦਾ ਹਨਾ, ਆਪਾਂ ਮੈਨੂਫੈਕਚਰਿੰਗ ਕਰਦਾ, ਗਰੰਟੀ ਲੈਂਦੇ ਆ।
ਹੂੰ ਬਿਲਕੁਲ।
ਕੁਛ ਕੁ ਦਾ ਕੀ ਹੁੰਦਾ ਵੀਰੇ, ਕਸਟਮਰ ਨੂੰ ਵੀ ਧਿਆਨ ਰੱਖਣਾ ਪੈਂਦਾ ਕੀ।
ਚਾਰਜਿੰਗ ਸਹੀ ਲਾਇਆ ਆਪਾਂ ਨੇ, ਕਿਵੇਂ ਕਰੀਏ?
ਹਾਂ ਦੇਖੋ ਮੈਂ ਦੱਸਦਾ ਭਾਜੀ ਅਸੀਂ ਤੁਹਾਨੂੰ, ਅਸੀਂ ਵੈਸੇ ਜੋ ਆਉਂਦਾ ਕਸਟਮਰ ਉਹਨੂੰ ਦੱਸ ਕੇ ਸਮਝਾ ਕੇ ਭੇਜਦੇ ਹਾਂ ਵੀ ਜਿਵੇਂ ਮੰਨ ਲਓ ਤੁਸੀਂ ਹੁਣ ਜੀ ਤੀਹ ਚਾਲੀ ਕਿਲੋਮੀਟਰ ਚੱਲ ਕੇ ਆਏ ਹੋ, ਬਾਹਰ ਗਰਮੀ ਹੈ ਪੂਰੀ ਹਨਾ, ਇਹਨੇ ਹੌਟ ਹੋਣਾ, ਉਹ ਪੂਰੀ ਅੱਗ ਚੱਲ ਰਹੀ ਹੈ, ਤੁਸੀਂ ਆਉਣ ਸਾਰ ਇਹਦੇ 'ਚ ਚਾਰਜਰ ਦੇ ਕੇ ਇਹਨੂੰ ਹੋਰ ਅੱਗ ਦੇ ਦੇਣੀ ਹੈ।
ਹੂੰ ਠੀਕ ਹੈ। ਹੂੰ ਹੋਣਾ ਹੀ ਹੋਣਾ ਗਰਮੀ 'ਚ। ਬਿਲਕੁਲ ਬਿਲਕੁਲ।
ਜਦੋਂ ਤੁਸੀਂ ਇਹਨੂੰ ਹੋਰ ਅੱਗ ਦਿਓ, ਦੇਖੋ ਇਹ ਹੁੰਦਾ ਨਹੀਂ, ਇੱਕ ਪਰਸੈਂਟ ਚਾਂਸ ਆ ਵੀਰੇ, ਇੱਕ ਪਰਸੈਂਟ ਹੋ ਵੀ ਸਕਦਾ।
ਹੂੰ ਇੱਕ ਪਰਸੈਂਟ। ਠੀਕ ਹੈ।
ਤਾਂ ਇਸ ਨੇ ਮੰਨ ਲਓ ਰੱਬ ਨਾ ਕਰੇ ਜੇ ਕੋਈ ਧੂੰਆਂ ਵਗੈਰਾ ਫੜਦਾ ਜਾਂ ਕੋਈ ਅੱਗ ਫੜਦੀ ਹੈ ਤਾਂ ਪਾਣੀ ਨਾ ਪਾਓ ਇਹਦੇ ਉੱਪਰ, ਸਿਰਫ ਮਿੱਟੀ ਪਾਓ, ਬੁੱਝ ਜੇ, ਕੋਈ ਦਿੱਕਤ ਨਹੀਂ, ਪਾਣੀ ਨਾ ਪਾਓ ਇਹਦੇ ਉੱਪਰ, ਮਿੱਟੀ ਨਾਲ ਬੁੱਝ ਜਾਏਗੀ।
ਠੀਕ ਹੈ,
ਆਪਣੇ ਕੋਲ ਨਾਰਮਲ ਜ਼ਿਆਦਾਤਰ ਮਿੱਟੀ ਹੀ ਹੁੰਦੀ ਹੈ ਕੋਲ, ਜੇ ਮੈਂ ਕਹਾਂ ਵੀ ਉੱਥੇ ਉਹ ਰੱਖੇ ਹੁੰਦੇ ਉਹਨਾਂ ਨੇ, ਉਹ ਨਹੀਂ ਹੁੰਦੇ, ਠੀਕ ਹੈ ਜੀ।
ਬਿਲਕੁਲ।
ਇਹ ਦੇਖੋ ਤੁਸੀਂ ਪੜ੍ਹ ਕੇ ਸੱਤ ਕਿਲੋ ਪਲੱਸ ਆ, ਦੇਖੋ।
ਹਾਂ, ਵਜਨ ਪੂਰਾ ਹੈਗਾ ਇਹਦੇ 'ਚ। ਠੀਕ ਹੈ ਜੀ। ਲਓ ਵੀ ਮਿੱਤਰੋ, ਤੇ ਬਾਕੀ ਚਾਰਜਿੰਗ ਦਾ ਸਹੀ ਤਰੀਕਾ ਹੋਣਾ ਚਾਹੀਦਾ।
ਚਾ ਹਾਂ ਚਾਰ ਇੱਕ ਹੋਰ ਦੱਸਦਾ ਭਾਜੀ, ਮਾਰਕੀਟ ਦੇ ਵਿੱਚ ਜੋ ਹਜ਼ਾਰ ਰੁਪਏ ਦੀ ਚੀਜ਼ ਵੇਚ ਰਿਹਾ ਚਾਰਜਰ, ਮੇਨ ਸਭ ਤੋਂ ਸਕੂਟੀ ਦੇ ਵਿੱਚ ਕੀ ਚਾਰਜਰ ਹੀ ਹੁੰਦਾ ਨਾ ਜੀ, ਬੈਟਰੀ।
ਹੂੰ ਹਾਂ, ਚਾਰਜਰ।
ਜੇ ਤੁਹਾਡੀ ਬੈਟਰੀ ਅੱਛੀ ਹੈ ਸਕੂਟਰੀ ਅੱਛੀ ਹੈ, ਜੇ ਬੈਟਰੀ ਮਾੜੀ ਹੈ ਤਾਂ ਸਕੂਟਰੀ ਮਿੱਟੀ ਹੈ, ਚਾਹੇ ਸਾਡੀ ਹੈ ਭਾਵੇਂ ਕਿਸੇ ਦੀ ਹੈ।
ਹੂੰ ਠੀਕ ਹੈ ਜੀ। ਹਾਂਜੀ ਭਾਜੀ, ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਚੀਜ਼ ਅੱਛੀ ਹੀ ਦਿੰਦੇ ਹਾਂ, ਠੀਕ ਹੈ। ਜਿਹੜਾ ਚਾਰਜਰ ਆ ਮਾਰਕੀਟ 'ਚ ਹਜ਼ਾਰ ਦਾ, ਆਪਣਾ ਪੰਜ ਸੌ ਦਾ ਜੀ। ਜੀ ਪੰਜਾਹ ਪਰਸੈਂਟ ਉਹ ਹੈ।
ਪੰਜ ਸੌ ਰੁਪਏ ਦਾ, ਪੰਜਾਹ ਪਰਸੈਂਟ ਆਫ ਦੇ ਉੱਪਰ।
ਹੋਰ ਦੱਸੋ ਭਾਜੀ।
ਲੈ ਵੀ ਮਿੱਤਰਾ ਚੱਕੋ, ਸਕੂਟਰੀਆਂ ਵੀ ਤੁਹਾਨੂੰ ਆਪਾਂ ਸਾਰੀਆਂ ਦਿਖਾਤੀਆਂ। ਆਹ ਚਾਰਜਰ ਪਏ ਨੇ ਆਪਣੇ ਲਵੇ, ਤੇ ਚਾਰਜਰ ਦੇਖ ਲਓ ਬਈ, ਆਹ ਪਏ ਨੇ ਇਹਨਾਂ ਲਵੇ।
ਹਾਂ, ਚਾਰਜਰ ਦੇਖੋ ਭਾਜੀ, ਪੰਜ ਸੌ ਰੁਪਏ ਦੇ ਵਿੱਚ ਮਾਰਕੀਟ 'ਚ ਤੁਹਾਨੂੰ ਇਹੀ ਚਾਰਜਰ ਲੈਣ ਜਾਓ, ਇਹੀ ਚਾਰਜਰ ਹਜ਼ਾਰ ਰੁਪਏ ਦਾ ਦੇਵੇਗਾ ਤੁਹਾਨੂੰ, ਇਹੀ ਸੇਮ ਟੂ ਸੇਮ।
ਹੂੰ ਹੂੰ ਕਿਉਂਕਿ ਆਪਣੀ ਮੈਨੂਫੈਕਚਰਿੰਗ ਆ।
ਮੈਨੂਫੈਕਚਰਿੰਗ ਆਪਦੀ ਆ ਜੀ। ਸਾਨੂੰ ਥੋੜਾ ਜਿਹਾ ਦੇਖੋ, ਜਦੋਂ ਮਾਲ ਚੱਕਦੇ ਆ ਕੰਟੇਨਰ, ਕਰੋੜ ਕਰੋੜ ਰੁਪਏ ਦਾ ਕੰਟੇਨਰ ਆ ਭਾਜੀ, ਠੀਕ ਆ।
ਪੰਜ ਸੌ ਰੁਪਏ। ਹੂੰ ਠੀਕ ਆ।
ਜੇ ਚਾਸੀਆਂ ਮੰਗਾਈਆਂ ਤਾਂ ਇੱਕ ਕਰੋੜ ਕੰਪਨੀ ਪਹਿਲਾਂ ਲੈਂਦੀ ਆ, ਫਿਰ ਕੰਟੇਨਰ ਭੇਜਦੀ ਆ, ਜਿਸ ਕਰਕੇ ਸਾਨੂੰ ਥੋੜਾ ਲੈਸ ਹੋ ਜਾਂਦਾ ਸੀ, ਕੋਈ ਦਿੱਕਤ ਨਹੀਂ, ਇਹ ਕੋਈ ਦਿੱਕਤ ਨਹੀਂ।
ਅੱਛਾ ਜੀ, ਠੀਕ ਆ ਭਾਜੀ।
ਚਲੋ ਚਾਰਜਰ ਜਿਵੇਂ ਸੇਮ ਬਣਦਾ ਜੀ ਕਸ
ਜਿਵੇਂ ਹੁਣ ਆਪਣੀ ਵੀਡੀਓ ਦੂਰ ਬੈਠਾ ਬੰਦਾ ਦੇਖ ਰਿਹਾ, ਜੇ ਹੁਣ ਬੰਦਾ ਕੋਈ ਕਹੇ ਵੀ ਮੈਂ ਤਾਂ ਇਕੱਲੀ ਬੈਟਰੀ ਲੈਣੀ ਆ, ਮੈਂ ਤਾਂ ਇਕੱਲਾ ਚਾਰਜਰ ਲੈਣਾ, ਉਹ ਵੀ ਪਹੁੰਚਾ ਦੋਗੇ?
ਜੀ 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 ਦੇ ਦਿਆਂਗੇ ਭਾਜੀ, ਮੈਂ ਕਹਿੰਦਾ ਭਾਵੇਂ ਚਾਸੀ ਲੈ ਲਓ, ਸਾਨੂੰ ਤਾਂ ਦੋ ਰੁਪਏ ਦੇਣੇ ਹੀ ਆ ਉਹਨੇ, ਅਸੀਂ ਕਿਉਂ ਮਨਾ ਕਰਾਂਗੇ।
ਅੱਛਾ, ਬਿਲਕੁਲ।
ਅੱਛਾ ਹੋਰ ਆ ਜੀ, ਜ਼ਿਆਦਾਤਰ ਮਾਰਕੀਟ ਦੇ ਵਿੱਚ ਕੀ ਕਰਦੇ ਆ, ਤੁਸੀਂ ਉਹਨਾਂ ਤੋਂ ਸਕੂਟੀ ਲਈ ਆ, ਉਹਨਾਂ ਤੋਂ ਕਰਾਓ ਸਰਵਿਸ ਵਗੈਰਾ ਜਾਂ ਕੁਝ ਵੀ ਪ੍ਰੋਬਲਮ ਆ ਗਈ, ਨੋ ਡਾਊਟ ਅਸੀਂ ਕੰਮ ਕਰਦੇ ਆ ਜੀ, ਬੰਦੇ ਰੱਖੇ, ਅਸੀਂ ਤਾਂ ਕਹਿੰਦਾ ਲੈ ਕੇ ਆਓ, ਸਾਨੂੰ ਤਾਂ ਦੋ ਰੁਪਏ ਕਸਟਮਰ ਦੇ ਕੇ ਜਾਊ, ਨਾਲ ਕਸਟਮਰ ਜੁੜ ਜੂ, ਅੱਗੇ ਲਈ ਕਸਟਮਰ ਜੁੜੇਗਾ, ਠੀਕ ਹੈ ਜੀ।
ਹਾਂਜੀ। ਹੂੰ ਬਿਲਕੁਲ। ਹਾਂਜੀ। ਲਓ ਵੀ ਮਿੱਤਰੋ। ਹੂੰ
ਹੁਣ ਤੁਸੀਂ ਮਾਰਕੀਟ 'ਚ ਦੇਖ ਹੀ ਰਹੇ ਹੋ, ਕਿਸੇ ਵੀ ਸ਼ਹਿਰ ਦੇਖ ਲਓ, ਕਿਸੇ ਵੀ ਪਿੰਡ ਦੇਖ ਲਓ, ਕਿਸੇ ਵੀ ਕਸਬੇ 'ਚ ਦੇਖ ਲਓ, ਵਾਚ ਦਿਸੇਗੀ ਹੀ ਦਿਸੇਗੀ। ਆਪਣੇ ਡੀਲਰ ਰੱਬ ਦੀ ਦੇਖ ਰਹੀ ਹੈ, ਰੱਬ ਤੋਂ ਡਰ ਕੇ ਅੱਜ ਦੇ ਟਾਈਮ ਦੇ ਵਿੱਚ ਅਸੀਂ ਐ ਮੰਨ ਲਓ ਵੀ ਨੜਿੰਨਵੇਂ ਪਰਸੈਂਟ ਕਵਰ ਕਰ ਰਹੇ ਹਾਂ, ਠੀਕ ਹੈ ਸਰ, ਪੰਜਾਬ ਦੇ ਵਿੱਚ, ਠੀਕ ਹੈ ਜੀ।
ਦੇਖੋਗੀ ਬਾਈ ਜੀ। ਹੂੰ ਹੂੰ ਬਿਲਕੁਲ, ਸਾਰੇ ਪੰਜਾਬ ਦੇ ਵਿੱਚ। ਹੂੰ
ਹੁਣ ਸਾਡੀ ਸਲਾਹ ਅੱਗੇ ਵੀ ਇਹ ਵੀ ਹੈਗੀ ਹੈ ਵੀ ਜਿਵੇਂ ਅੰਮ੍ਰਿਤਸਰ, ਤਰਨਤਾਰਨ ਏਰੀਏ ਹੈਗੇ ਨੇ, ਸਾਡੇ ਮੁੰਡੇ ਆ ਜਿਵੇਂ ਸੇਲਜ਼ ਵਾਲੇ, ਉਹਨਾਂ ਨੂੰ ਭੇਜ ਕੇ ਉੱਥੇ ਵੀ ਮਾਰਕੀਟ ਕਵਰ ਕਰੀਏ ਤੇ ਦੇਖੀਏ ਕੀ ਹੈ, ਇਹ ਚੀਜ਼ ਹੈਗੀ ਭਾਜੀ।
ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਲੋ ਵੀ ਮਿੱਤਰੋ, ਆਪਾਂ ਨੂੰ ਵੀਡੀਓ ਰਾਹੀਂ ਤੁਹਾਨੂੰ ਸਾਰਾ ਕੁਝ ਕਵਰ ਕਰਕੇ ਦਿਖਾਤਾ। ਬਾਕੀ ਭਾਜੀ ਹੋਰਾਂ ਨੇ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਵੀ ਦੇਤੀ ਕੀ ਕੁਛ ਇਹਨਾਂ ਲਵੇ ਮਾਡਲ ਮਿਲਦੇ ਨੇ। ਭਾਜੀ, ਇੱਕ ਲੋਕੇਸ਼ਨ ਦੀ ਬੰਦੇ ਨੂੰ ਦਿੱਕਤ ਨਾ ਆਵੇ, ਇਸ ਕਰਕੇ ਕਲੀਅਰਲੀ ਲੋਕੇਸ਼ਨ ਸਮਝਾ ਦਿਓ।
ਹਾਂ, ਕਲੀਅਰਲੀ ਸਮਝਾਉਣਾ ਭਾਜੀ, ਲਹਿਰਾ ਗਾਗਾ, ਸੁਨਾਮ ਤੋਂ ਲਹਿਰਾ ਗਾਗਾ, ਲਹਿਰਾ ਗਾਗਾ ਆਉਂਗੇ ਥੋੜਾ ਜਿਹਾ ਪਿੱਛੇ ਆਪਣਾ ਜਿਹੜਾ ਇਹ ਆਪਾਂ ਖੜੇ ਆ ਇੱਥੇ ਮੈਨੂਫੈਕਚਰਿੰਗ ਕੰਪਨੀ 'ਚ, ਥੋੜਾ ਜਿਹਾ ਪਿੱਛੇ ਬਾਹਰ ਆਪਣਾ ਬੋਰਡ ਲੱਗਿਆ ਹੋਇਆ ਭਾਜੀ।
ਲਹਿਰਾ ਗਾਗਾ ਸ਼ਹਿਰ। ਹੂੰ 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 ਠੀਕ ਹੈ।
ਜੇ ਨਹੀਂ ਤਾਂ ਲਹਿਰਾ ਗਾਗਾ ਐਂਟਰ ਕਰੋਗੇ ਜਦੋਂ, ਉਹ ਉੱਥੇ ਆਪਣੀ ਏਜੰਸੀ ਵੀ ਹੈਗੀ।
ਹੂੰ ਆਪਾਂ ਰੋਡ ਤੇ ਚੱਲ ਕੇ ਸਮਝਾ ਦਈਏ।
ਹਾਂ ਬਿਲਕੁਲ ਬਿਲਕੁਲ, ਆਇਓ ਰੋਡ ਤੇ ਦੇ ਦੇਣਾ ਤੁਹਾਨੂੰ, ਲੈ ਸਮਝਾ ਦੇਣਾ
ਹਾਂ, ਆਜੋ ਰੋਡ ਤੇ ਚੱਲ ਕੇ ਆਪਾਂ ਸਮਝਾ ਦਿੰਦੇ ਆ। ਤੇ ਜਿਵੇਂ ਹੁਣ ਆਪਾਂ ਬਾਹਰਲੇ ਪਾਸੇ ਦੇਖਣ ਨੂੰ ਲੱਗਦਾ ਨਾ ਇੱਕ ਟਾਈਲਾਂ ਦੀ ਫੈਕਟਰੀ ਲੱਗ ਰਹੀ ਆ ਜਾਂ ਕੋਈ ਖਾਲੀ ਗੋਦਾਮ ਲੱਗ ਰਿਹਾ, ਕਲੀਅਰਲੀ ਸਮਝ ਲਓ ਬਾਈ, ਠੀਕ ਆ।
ਜੀ। ਜੀ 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 ਜੀ
ਤੇ ਮੇਨ ਤਾਂ ਬਾਈ ਜੇ ਜਿਹਨੇ ਗੱਲਬਾਤ ਕਰਨੀ ਆ ਉਹਦਾ ਦਫ਼ਤਰ 'ਚ ਹੀ ਆਊਗਾ।
ਦਫ਼ਤਰ ਆਪਣਾ ਥੋੜਾ ਅੱਗੇ ਇੱਥੋਂ ਕਿਲੋਮੀਟਰ ਜਾਓ ਭਾਜੀ, ਇੱਕ ਕਿਲੋਮੀਟਰ ਜਾ ਕੇ ਆਪਣਾ ਦਫ਼ਤਰ ਹੈਗਾ, ਉੱਥੇ ਸਕੂਟੀਆਂ ਵੀ ਹੈਗੀਆਂ, ਵਰਕਸ਼ਾਪ ਵੀ ਹੈਗੀ ਹੈ, ਕੋਈ ਗੱਲ ਵੀ ਕਰਨੀ ਆ ਉੱਥੇ ਆਓ, ਨਹੀਂ ਆਪਣਾ ਇਹ ਲੱਗਿਆ ਬੋਰਡ ਲੱਗਿਆ ਹੋਇਆ।
ਹਾਂ। ਹੂੰ ਠੀਕ ਹੈ। ਹੂੰ ਹੂੰ ਆਹ ਰੋਡ ਆ ਜਿਹੜਾ, ਰੋਡ ਆ ਵੀਰੇ ਜਿਹੜਾ, ਹਾਂ ਇਹ ਸੁਨਾਮ ਤੋਂ ਆਉਂਦਾ।
ਇਹ ਸੁਨਾਮ ਤੋਂ ਆਉਂਦਾ ਮੇਨ ਰੋਡ ਭਾਜੀ, ਸੁਨਾਮ ਤੋਂ।
ਉਰੋਂ ਲਹਿਰਾ ਤਕਰੀਬਨ ਤਿੰਨ ਕਿਲੋਮੀਟਰ ਹੋਊਗਾ।
ਜੀ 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 ਤਿੰਨ ਕਿਲੋਮੀਟਰ ਲਾ ਲਓ ਤੁਸੀਂ, ਲਹਿਰਾ ਤਿੰਨ ਕਿਲੋਮੀਟਰ ਲਾ ਲਓ, ਆਪਣਾ ਸ਼ੋਰੂਮ ਆ ਜਾਂਦਾ।
ਹਾਂ, ਤਿੰਨ ਕਿਲੋਮੀਟਰ। ਆਪਣਾ ਦਫ਼ਤਰ ਉਰੇ ਡੇਢ ਦੋ ਕਿਲੋਮੀਟਰ ਬਸ।
ਡੇਢ ਤੋਂ ਦੋ ਲਾ ਲਓ ਕਿਲੋਮੀਟਰ ਲਾ ਲਓ, ਡੇਢ ਤੋਂ ਦੋ ਕਿਲੋਮੀਟਰ ਲਾ ਲਓ ਭਾਜੀ।
ਹਾਂ, ਕਿਲੋ ਆ ਬਾਹਰੇ ਬੋਜ ਇਨੋਵੇਸ਼ਨ ਦਾ ਲੱਗਿਆ ਹੋਇਆ ਹੈਗਾ। ਇਹ ਹੈਗੇ ਇਹਨਾਂ ਦੇ ਫੈਕਟਰੀ ਗੋਦਾਮ।
ਫੈਕਟਰੀ
ਇੱਥੋਂ ਜੇ ਕਿਸੇ ਡੀਲਰ ਭਰਾ ਨੇ ਆਉਣਾ ਤਾਂ ਤੁਹਾਨੂੰ ਉਰੋਂ ਮਾਲ ਚੁਕਾਉਣਗੇ, ਜੇ ਤੁਸੀਂ ਨੇ ਸਿੰਗਲ ਸਕੂਟੀ ਲੈਣ ਆਉਣਾ ਤਾਂ ਤੁਹਾਨੂੰ ਗੋਦਾਮ ਦੇ ਉੱਥੇ ਜਾਣਾ ਪਊਗਾ, ਆਫਿਸ ਦੇ ਵਿੱਚ।
ਇੱਕ ਇੱਕ ਭਾਜੀ ਮੈਂ ਤੁਹਾਨੂੰ ਦੁਬਾਰਾ ਕਹਿਣਾ ਚਾਹੂੰਗਾ ਵੀ ਜੇ ਕੋਈ ਵੀ ਅੱਜ ਦੀ ਜਨਰੇਸ਼ਨ ਦਾ ਮੁੰਡਾ ਬਿਜ਼ਨਸ ਕਰਨਾ ਚਾਹੁੰਦਾ ਤਾਂ ਪਲੀਜ਼ ਇੱਕ ਵਾਰੀ ਕੰਟੈਕਟ ਕਰੋ।
ਹੂੰ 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 ਹਾਂਜੀ,
ਜੇ ਤੁਹਾਨੂੰ ਅੱਛਾ ਨਾ ਲੱਗਿਆ ਤਾਂ ਕੋਈ ਦਿੱਕਤ ਨਹੀਂ, ਇੱਕ ਕਾਲ ਹੀ ਹੈ ਨਾ ਤੁਹਾਡੀ, ਹਨਾ।
ਬਿਲਕੁਲ ਬਿਲਕੁਲ।
ਤੁਹਾਨੂੰ ਢਾਈ ਲੱਖ ਦੇ ਵਿੱਚ ਅਸੀਂ ਕੰਪਨੀ ਦਾ ਮਾਲਕ ਬਣਾਵਾਂਗੇ, ਤੁਹਾਨੂੰ ਗਾਈਡ ਵੀ ਪੂਰਾ ਪ੍ਰੋਪਰ ਕਰਾਂਗੇ।
ਹੂੰ
ਇਹ ਨਹੀਂ ਹੈ ਵੀ ਮਾਲ ਦੇਤਾ ਕੰਮ ਖਤਮ, ਨੋ, ਸਾਡਾ ਬੰਦਾ ਤੁਹਾਨੂੰ ਫੁੱਲ ਗਾਈਡ ਕਰੇਗਾ, ਮਹੀਨਾ ਰੱਖੋ ਦੋ ਰੱਖੋ, ਠੀਕ ਹੈ ਭਾਜੀ।
ਹੂੰ ਹੂੰ ਠੀਕ ਆ,
ਜੇ ਮੰਨ ਲਓ ਰੱਬ ਨਾ ਕਰੇ ਇੱਕ ਪਰਸੈਂਟ ਚਾਂਸ ਆ ਵੀ ਵੀਰੇ ਮੇਰਾ ਬਿਜ਼ਨਸ ਨਹੀਂ ਨਹੀਂ ਸੈੱਟ ਲੱਗਿਆ, ਤੁਸੀਂ ਸਾਡਾ ਮਾਲ ਸਾਨੂੰ ਦੇ ਦਿਓ, ਆਪਣੇ ਜੋ ਪੇਮੈਂਟ ਤੁਹਾਡੀ ਬਣਦੀ ਆ ਉਹ ਸਾਡੇ ਤੋਂ ਲੈ ਜਾਓ, ਕੋਈ ਦਿੱਕਤ ਨਹੀਂ।
ਮੈਨੂੰ ਨਹੀਂ ਸੈੱਟ ਲੱਗ ਰਿਹਾ। ਹੂੰ ਅੱਛਾ, ਰਿਫੰਡ ਵੀ ਕਰ ਦੇਣਗੇ ਪੇਮੈਂਟ?
ਹੋਰ ਮੈਂ ਕਹਿੰਦਾ ਰਿਫੰਡ ਵੀ ਕਰ ਦਾਂਗੇ, ਸਾਨੂੰ ਕੀ ਇਸ਼ੂ ਹੈ, ਸਾਡਾ ਮਾਲ ਦੇ ਦਿਓ ਸਾਡੇ ਤੋਂ ਪੈਸਾ ਬਸ।
ਜਿੰਨਾ ਵਿਕ ਗਿਆ ਠੀਕ ਆ, ਬਾਕੀ ਸਾਡਾ ਮੋੜ ਲਓ।
ਵੈਸੇ ਅੱਜ ਤੱਕ ਕੋਈ ਇਦਾਂ ਹੋਇਆ ਨਹੀਂ ਜਿਹੜਾ ਅਸੀਂ ਸ਼ੁਰੂ ਕਰਿਆ ਉਹ ਪ੍ਰੋਫਿਟ ਗਿਆ ਹੀ ਹੈ, ਉਹਨੇ ਅੱਗੇ ਡੀਲਰ ਦਿੱਤਾ ਹੀ ਹੈ ਮੁੰਡਾ ਹੋਰ।
ਠੀਕ ਆ। ਹੂੰ ਹੂੰ ਅੱਛਾ ਜੀ।
ਹਾਂ, ਜੇ ਫਿਰ ਵੀ ਮੈਂ ਲਾਸਟ 'ਚ ਆਪਸ਼ਨ ਦੇ ਰਿਹਾ, ਰੱਬ ਨਾ ਕਰੇ ਤੁਹਾਨੂੰ ਨਹੀਂ ਅੱਛਾ ਲੱਗਦਾ, ਆਪਣਾ ਸਾਡਾ ਮਾਲ ਦਿਓ, ਆਪਣੇ ਪੇਮੈਂਟ ਲੈ ਜਾਓ।
ਹੂੰ ਹੂੰ
ਇਹ ਅਸੀਂ ਵੀਡੀਓ 'ਚ ਨਹੀਂ ਕਹਿੰਦੇ, ਐਗਰੀਮੈਂਟ ਕਰ ਲਿਓ ਸਾਡੇ ਨਾਲ।
ਹਾਂਜੀ,
ਹੋਰ ਦੱਸੋ ਜੀ
ਐਗਰੀਮੈਂਟ ਕਰਕੇ ਦੇਣਗੇ ਬਾਈ ਕਿ ਤੁਹਾਡੀ ਜੇਬ ਦੇ ਵਿੱਚ ਮਹੀਨੇ ਦਾ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਪਾਉਣਾ, ਬਾਕੀ ਤੁਹਾਡੀ ਹਿੰਮਤ ਆ। ਵੀ ਮਿੱਤਰੋ, ਤੁਹਾਨੂੰ ਹੁਣ ਆਪਾਂ ਲੋਕੇਸ਼ਨ ਵੀ ਸਮਝਾਤੀ, ਬਾਈ ਏਰੀਆ ਨਾਲ ਸਾਰੀ ਗੱਲਬਾਤ ਵੀ ਕਰਵਾਤੀ।
ਭਾਜੀ। ਜੀ
ਜੇ ਤੁਹਾਡਾ ਕੋਈ ਹੋਰ ਕੋਈ ਵਿਚਾਰ ਹੈਗਾ, ਡਾਊਟ ਹੈਗਾ, ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋਗੇ, ਜਾਂ ਇਹਨਾਂ ਦਾ ਆਪਾਂ ਨੇ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਪਾਇਆ ਹੋਇਆ, ਲੋਕੇਸ਼ਨ ਵੀ ਆਪਾਂ ਪੂਰੀ ਸਮਝਾਤੀ।
ਹੂੰ ਹੂੰ ਹੂੰ
ਸੋ ਹੁਣ ਤੁਹਾਡਾ ਫਰਜ਼ ਬਣਦਾ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਓ।
ਨਾਮ
ਜੇ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਬਾਈ ਜਿਹੜੀ ਉਹ ਪੈਂਤੀ ਹਜ਼ਾਰ ਵਾਲੀ ਸਕੂਟਰੀ ਬੱਤੀ ਹਜ਼ਾਰ 'ਚ ਫੇਰ ਮਿਲੂਗੀ ਤੁਹਾਨੂੰ। ਠੀਕ ਹੈ ਬਾਈ, ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ।
ਨਾਮ ਨਾਮ ਮੇਰਾ।
ਤੇ ਆਪਣੇ ਨਾਲ ਅੱਜ ਮੌਜੂਦ ਸੀਗੇ ਸਰਦਾਰ ਦਵਿੰਦਰ ਸਿੰਘ ਸੰਧੂ, ਜਨਰਲ ਮੈਨੇਜਰ ਨੇ ਇਹ ਕੰਪਨੀ ਦੇ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਗਾ।
Thank you, most welcome brother, most welcome ਜੀ।
ਹਾਂਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਜਲਦੀ ਤੋਂ ਜਲਦੀ ਪੇਜ ਫੋਲੋ ਕਰ ਲਓ।